ਹਾਂਜੀ, ਬਹੁਤ ਹੀ ਪਿਆਰੇ ਬੱਚਿਓ, ਕੰਪਿਊਟਰ ਸਾਇੰਸ ਵਿਸ਼ਾ ਆਪਾਂ ਸਕੂਲਾਂ ਵਿੱਚ ਪੜ੍ਹਦੇ ਹਾਂ, ਉਸ ਦੌਰਾਨ ਆਪਾਂ ਵਿੰਡੋ ਆਪਰੇਟਿੰਗ ਸਿਸਟਮ ਸਿੱਖਦੇ ਹਾਂ, ਪਰ ਘਰ ਆ ਕੇ ਪ੍ਰੈਕਟਿਸ ਕਰਨ ਲਈ ਆਪਣੇ ਕੋਲ ਅਕਸਰ ਕੰਪਿਊਟਰ ਨਹੀਂ ਹੁੰਦਾ। ਪਰ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਮੋਬਾਈਲ ਜ਼ਰੂਰ ਹੁੰਦਾ ਹੈ, ਜਿਸ ਵਿੱਚ ਕਿ ਐਂਡਰੋਇਡ ਆਪਰੇਟਿੰਗ ਸਿਸਟਮ ਇੰਸਟਾਲ ਹੁੰਦਾ ਹੈ। ਅੱਜ ਦੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਇੱਕ ਐਪਲੀਕੇਸ਼ਨ ਇੰਸਟਾਲ ਕਰਕੇ ਆਪਾਂ ਘਰ ਬੈਠੇ ਹੀ ਮੋਬਾਈਲ ਰਾਹੀਂ ਵਿੰਡੋ ਦੀਆਂ ਬੇਸਿਕ ਫੀਚਰ ਜੋ ਹੁੰਦੇ ਨੇ, ਜਿਸ ਤਰ੍ਹਾਂ ਪੇਂਟ, ਨੋਟਪੈਡ, ਵਰਡਪੈਡ, ਵਿੰਡੋ ਬੰਦ ਕਰਨਾ, ਸਟਾਰਟ ਕਰਨਾ ਜਾਂ ਕੁਝ ਹੋਰ ਬੇਸਿਕ ਫੀਚਰ, ਕਿਸ ਤਰ੍ਹਾਂ ਆਪਾਂ ਘਰ ਬੈਠੇ ਹੀ ਮੋਬਾਈਲ ਦੇ ਰਾਹੀਂ ਸਿੱਖ ਸਕਦੇ ਹਾਂ। ਉਸ ਲਈ ਬੇਟਾ ਆਪਾਂ ਨੂੰ ਇੱਕ ਐਪਲੀਕੇਸ਼ਨ ਇੰਸਟਾਲ ਕਰਨੀ ਪਏਗੀ, ਜਿਸ ਤਰ੍ਹਾਂ ਕਿ ਸਕਰੀਨ ਵਿੱਚ ਆ ਰਿਹਾ ਹੈ ਵਿਨ ਸੈਵਨ ਸਿਮੂਲੇਟਰ ਕੰਪਿਊਟਰ। ਜਿਉਂ ਹੀ ਵਿਨ ਸੈਵਨ ਸਿਮੂਲੇਟਰ ਕੰਪਿਊਟਰ ਤੇ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਇਸ ਤਰ੍ਹਾਂ ਦਾ ਆਈਕਨ ਆ ਜਾਏਗਾ, ਜਿਸ ਤਰ੍ਹਾਂ ਕਿ ਸਕਰੀਨ ਤੇ ਆ ਰਿਹਾ ਹੈ। ਇਸ ਨੂੰ ਬੜੇ ਧਿਆਨ ਨਾਲ ਦੇਖਣਾ ਹੈ ਤੇ ਇੰਸਟਾਲ ਬਟਨ ਉੱਪਰ ਕਲਿੱਕ ਕਰਨਾ ਹੈ। ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਵਿਨ ਸੈਵਨ ਸਿਮੂਲੇਟਰ ਜੋ ਐਪ ਹੈ, ਉਹ ਤੁਹਾਡੇ ਮੋਬਾਈਲ ਵਿੱਚ ਇੰਸਟਾਲ ਹੋ ਜਾਵੇਗੀ। ਐਪਲੀਕੇਸ਼ਨ ਇੰਸਟਾਲ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਓਪਨ ਬਟਨ ਤੇ ਕਲਿੱਕ ਕਰਕੇ ਖੋਲ੍ਹ ਲੈਣਾ ਹੈ। ਤੁਸੀਂ ਦੇਖੋਗੇ ਕਿ ਤੁਹਾਡੇ ਸਾਹਮਣੇ ਉਸੇ ਤਰ੍ਹਾਂ ਜਿਸ ਤਰ੍ਹਾਂ ਕੰਪਿਊਟਰ ਵਿੱਚ ਵਿੰਡੋ ਚੱਲਦੀ ਹੈ, ਉਸੇ ਤਰੀਕੇ ਨਾਲ ਤੁਹਾਡੇ ਮੋਬਾਈਲ ਦੇ ਵਿੱਚ ਵਿੰਡੋ ਨੇ ਸਟਾਰਟ ਹੋਣਾ ਸ਼ੁਰੂ ਕਰ ਦਿੱਤਾ ਹੈ। ਉਸੇ ਤਰੀਕੇ ਨਾਲ ਜਿਸ ਤਰ੍ਹਾਂ ਆਪਣੇ ਕੰਪਿਊਟਰ ਵਿੱਚ ਵਿੰਡੋ ਸ਼ੁਰੂ ਹੋਣ ਦੇ ਨਾਲ ਹੀ ਲੌਗਇਨ ਆਉਂਦੇ ਹਨ, ਉਸੇ ਤਰੀਕੇ ਨਾਲ ਤੁਹਾਡੇ ਮੋਬਾਈਲ ਦੇ ਵਿੱਚ ਹੁਣ ਵਿੰਡੋ ਸੈਵਨ ਚੱਲ ਪਿਆ ਹੈ। ਅਤੇ ਤੁਸੀਂ ਸਭ ਤੋਂ ਪਹਿਲਾਂ ਇਸ ਵਿੱਚ ਗੈਸਟ ਵਾਲੇ ਆਈਕਨ 'ਤੇ ਕਲਿੱਕ ਕਰਨਾ ਹੈ। ਜਿਉਂ ਹੀ ਬੇਟਾ ਤੁਸੀਂ ਗੈਸਟ ਵਾਲੇ ਆਈਕਨ 'ਤੇ ਕਲਿੱਕ ਕਰੋਗੇ, ਤੁਸੀਂ ਨੋਟ ਕੀਤਾ ਹੋਵੇਗਾ ਕਿ ਉਸੇ ਤਰ੍ਹਾਂ ਜਿਸ ਤਰ੍ਹਾਂ ਵਿੰਡੋ ਚੱਲਣ ਦੀ ਆਵਾਜ਼ ਆਉਂਦੀ ਹੈ ਤੁਹਾਡੇ ਕੰਪਿਊਟਰ ਦੇ ਵਿੱਚ, ਉਸੇ ਤਰ੍ਹਾਂ ਆ ਰਹੀ ਹੈ। ਤੁਹਾਨੂੰ ਬਿਲਕੁਲ ਉਹੀ ਇਨਵਾਇਰਮੈਂਟ ਪ੍ਰਤੀਤ ਹੋਵੇਗਾ ਮੋਬਾਈਲ ਉੱਪਰ, ਜਿਸ ਤਰ੍ਹਾਂ ਕਿ ਤੁਸੀਂ ਕੰਪਿਊਟਰ ਵਿੱਚ ਵਿੰਡੋ ਜਦੋਂ ਕਰਦੇ ਹੋ, ਤੁਹਾਨੂੰ ਸੇਮ ਇਨਵਾਇਰਮੈਂਟ ਮੋਬਾਈਲ ਵਿੱਚ ਮਿਲੇਗਾ। ਉਸੇ ਤਰੀਕੇ ਨਾਲ ਦੇਖੋ, ਲੈਫਟ ਦੀ ਸਾਈਡ 'ਤੇ ਇਸ 'ਤੇ ਸਟਾਰਟ ਬਟਨ ਹੈ, ਉੱਪਰ ਮਾਈ ਕੰਪਿਊਟਰ, ਰੀਸਾਈਕਲ ਬਿਨ, ਸੱਜੇ ਪਾਸੇ ਬੈਟਰੀ ਇੰਡੀਕੇਟਰ, ਡੇਟ, ਟਾਈਮ ਵਗੈਰਾ ਸਾਰਾ ਕੁਝ ਉਸੇ ਤਰ੍ਹਾਂ ਹੀ ਆ ਰਿਹਾ ਹੈ। ਤੁਸੀਂ ਸਟਾਰਟ ਬਟਨ 'ਤੇ ਕਲਿੱਕ ਕਰੋਗੇ ਤਾਂ ਦੇਖੋ ਇੱਕ ਉਸੇ ਤਰੀਕੇ ਨਾਲ ਵਿੰਡੋਜ਼ ਦੀਆਂ ਸਾਰੀਆਂ ਮੀਨੂਜ਼ ਆ ਰਹੀਆਂ ਹਨ। ਤੁਸੀਂ ਕੰਪਿਊਟਰ, ਹੋਰ ਵੀ ਸਾਰੇ ਪ੍ਰੋਗਰਾਮ ਇਸ ਵਿੱਚ ਦੇਖ ਸਕਦੇ ਹੋ। ਆਪਾਂ ਇਸ ਦੀ ਥੋੜ੍ਹੀ ਜਿਹੀ ਵਰਕਿੰਗ ਵੀ ਦੇਖਾਂਗੇ। ਆਲ ਪ੍ਰੋਗਰਾਮ 'ਤੇ ਕਲਿੱਕ ਕਰਾਂਗੇ ਤਾਂ ਆਪਾਂ ਦੇਖਾਂਗੇ ਕਿ ਜਿੰਨੇ ਵੀ ਬੇਸਿਕ ਪ੍ਰੋਗਰਾਮ ਜੋ ਹੁੰਦੇ ਹਨ ਕੰਪਿਊਟਰ ਦੇ ਵਿੱਚ, ਉਹ ਸਾਰੇ ਇਸ ਵਿੱਚ ਆ ਰਹੇ ਹਨ। ਉਦਾਹਰਨ ਦੇ ਤੌਰ 'ਤੇ ਆਪਾਂ ਵਰਡਪੈਡ ਕਰਕੇ ਦੇਖ ਲੈਂਦੇ ਹਾਂ। ਆਪਾਂ ਵਰਡਪੈਡ 'ਤੇ ਕਲਿੱਕ ਕੀਤਾ ਤਾਂ ਆਪਣੇ ਸਾਹਮਣੇ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਕੰਪਿਊਟਰ ਵਿੱਚ ਵਰਡਪੈਡ ਖੁੱਲ੍ਹਦੀ ਹੈ, ਖੁੱਲ੍ਹ ਗਈ ਹੈ। ਉਸੇ ਤਰੀਕੇ ਨਾਲ ਤਿੰਨ ਉੱਪਰ ਕੰਟਰੋਲ ਬਟਨ ਆ ਰਹੇ ਹਨ, ਮੈਕਸੀਮਾਈਜ਼, ਮਿਨੀਮਾਈਜ਼ ਅਤੇ ਕਲੋਜ਼ ਦਾ। ਉਸੇ ਤਰੀਕੇ ਨਾਲ ਆਪਾਂ ਕੀਬੋਰਡ ਦੀ ਸਹਾਇਤਾ ਨਾਲ ਜੋ ਵੀ ਆਪਾਂ ਲਿਖਣਾ ਹੈ, ਇਹਦੇ ਵਿੱਚ ਕੀਬੋਰਡ ਨੂੰ ਔਨ ਕਰਕੇ, ਜੋ ਕਿ ਔਨ ਸਕਰੀਨ ਕੀਬੋਰਡ ਹੁੰਦਾ ਹੈ, ਆਪਾਂ ਲਿਖ ਸਕਦੇ ਹਾਂ। ਜਿਸ ਤਰ੍ਹਾਂ ਵੀ ਆਪਾਂ ਕੀਬੋਰਡ ਰਾਹੀਂ ਫੰਕਸ਼ਨ ਕਰ ਸਕਦੇ ਹਾਂ, ਉਹ ਵੀ ਸਾਰੇ ਕਰ ਸਕਦੇ ਹਾਂ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਾਂ ਵਿੰਡੋ ਦੇ ਵਿੱਚ ਫਾਈਲ ਐਗਜ਼ਿਟ ਕਰਕੇ ਬਾਹਰ ਆਉਂਦੇ ਸੀ, ਬਾਹਰ ਆ ਜਾਵਾਂਗੇ। Same function basic software, media player ਹੋ ਗਿਆ, ਆਪਣਾ ਪੇਂਟ ਹੋ ਗਿਆ, ਵਰਡਪੈਡ ਹੋ ਗਿਆ, ਨੋਟਪੈਡ ਹੋ ਗਿਆ, ਮਾਈ ਕੰਪਿਊਟਰ ਹੋ ਗਿਆ, ਡਾਕੂਮੈਂਟਸ ਹੋ ਗਿਆ, ਕੰਟਰੋਲ ਪੈਨਲ ਹੋ ਗਿਆ, ਸਾਰਾ ਕੁਝ ਆਪਾਂ ਉਹੀ ਇਨਵਾਇਰਮੈਂਟ ਜੋ ਕਿ ਆਪਣੀ ਕੰਪਿਊਟਰ ਦੀ ਵਿੰਡੋ ਵਿੱਚ ਹੈ, ਸੇਮ ਇਨਵਾਇਰਮੈਂਟ ਆਪਾਂ ਨੂੰ ਉਰੇ ਦੇਖਣ ਨੂੰ ਮਿਲੇਗਾ। ਕੰਮ ਕਰਨ ਤੋਂ ਬਾਅਦ ਉਸੇ ਤਰੀਕੇ ਨਾਲ ਆਪਾਂ ਸ਼ਟਡਾਊਨ 'ਤੇ ਕਲਿੱਕ ਕਰਕੇ ਆਪਣੀ ਵਿੰਡੋ ਨੂੰ ਆਪਾਂ ਸ਼ਟ ਕਰ ਸਕਦੇ ਹਾਂ। ਬਿਲਕੁਲ ਆਪਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਆਪਾਂ ਜੋ ਸਿਸਟਮ ਬਣਾ ਰਹੇ ਹਾਂ, ਉਹ ਬਿਲਕੁਲ ਜਿਸ 'ਤੇ ਕੰਮ ਕਰ ਰਹੇ ਹਾਂ, ਉਹ ਬਿਲਕੁਲ ਕੰਪਿਊਟਰ ਹੀ ਹੈ। ਇਸ ਤਰੀਕੇ ਨਾਲ ਆਪਾਂ ਆਪਣੇ ਕੰਪਿਊਟਰ ਦੀ ਜੋ ਵਿੰਡੋ ਹੈ, ਉਸ ਨੂੰ ਆਪਣੇ ਮੋਬਾਈਲ ਉੱਪਰ ਚਲਾ ਕੇ ਦੇਖ ਸਕਦੇ ਹਾਂ ਜੀ। ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਵੀਡੀਓ ਅੱਛਾ ਲੱਗਿਆ ਹੋਵੇਗਾ। ਬਹੁਤ ਬਹੁਤ ਧੰਨਵਾਦ ਜੀ।